ਪੁੱਤਰ, ਮੈਨੂੰ ਇਹ ਦੱਸ ਕਿ ਸੋਹਣਾ ਹੋਣਾ ਕਿੰਨਾ ਜ਼ਰੂਰੀ ਹੈ ਇਸ ਇੰਡਸਟਰੀ ਦੇ ਵਿੱਚ, ਜਾਂ ਇਕੱਲੇ ਰੂਪ ਹੋਣ ਨਾਲ, ਸੋਹਣੇ ਹੋਣ ਨਾਲ, ਚੰਗੀ ਸਕਿਨ ਹੋਣ ਨਾਲ ਜਾਂ ਸੋਹਣਾ ਨੱਚਣ ਨਾਲ ਇੰਨਾ ਕੁ ਕਾਫੀ ਹੁੰਦਾ, ਜਾਂ ਵਧੀਆ ਫਾਲੋਅਰਸ ਹੋਣ ਨਾਲ ਇੰਨਾ ਕੁ ਕਾਫੀ ਹੁੰਦਾ ਰਿਟੇਨ ਕਰਨ ਲਈ?
ਅੱਜ ਦੇ ਸਮੇਂ ਦੇ ਵਿੱਚ ਫੋਲੋਅਰਸ ਤਾਂ ਦੇਖੋ ਜੀ ਜਿਵੇਂ ਮਰਜ਼ੀ ਗੇਨ ਕਰ ਲੈਂਦੇ ਨੇ ਲੋਕ। ਮੈਨੂੰ ਕਾਫੀ ਲੋਕ ਕਹਿੰਦੇ ਕਿ ਬਾਈ ਤੂੰ ਕਾਫੀ ਸੋਹਣਾ ਹੈ, ਤੂੰ ਕੱਪੜੇ ਕਾਫੀ ਸੋਹਣੇ ਪਾਉਂਦਾ ਹੈ।
ਹਾਂ।
ਮੈਂ ਹਰ ਬੰਦੇ ਨੂੰ ਬਸ ਇੰਨੀ ਮਤਲਬ ਚੀਜ਼ ਕਹੂੰਗਾ, ਸੋਹਣਾ ਤੁਸੀਂ ਇੱਕ ਅਸੈਸਰੀ ਨਾਲ ਐਡ ਔਨ ਕਰ ਲਓ, ਕਿਤੇ ਵੀ ਜਾਂਦੇ ਹੋ ਜਾਂ ਇੱਕ ਅਸੈਸਰੀ ਨਾਲ ਐਡ ਔਨ ਕਰ ਲਓ ਕਿ ਯਾਰ ਇਹ ਅਸੈਸਰੀ ਲੱਗਣੀ ਹੈ, ਕੋਈ ਵੀ ਬੰਦਾ ਹੈ, ਹਰ ਚੀਜ਼ ਦੇ ਵਿੱਚ ਬੰਦਾ ਸੋਹਣਾ ਲੱਗੇਗਾ।
ਹੂੰ।
ਕੋਈ ਵੀ ਕੱਪੜੇ ਪਾ ਲਓ, ਬਸ ਆਪਣੇ ਨਾਲ ਇੱਕ ਆਪਣੀ ਸਮਾਈਲ ਐਡ ਔਨ ਕਰ ਲਓ ਨਾ, ਜਿੱਥੇ ਜਾਣਾ ਇੱਕ ਖਿੜੀ ਸਮਾਈਲ ਦੇ ਨਾਲ ਜਾਣਾ, ਤੁਸੀਂ ਆਪੇ ਸੋਹਣੇ ਲੱਗੋਗੇ। ਮੈਂ ਤਾਂ ਇਹਨੂੰ ਹੀ ਮੰਨਦਾ ਕਿ ਯਾਰ ਤੁਹਾਡਾ ਦਿਲ ਕਿੰਨਾ ਕੁ ਸੋਹਣਾ ਹੈ, ਤੁਹਾਡੇ ਚਿਹਰੇ ਦੀ ਸਮਾਈਲ ਕਿੰਨੀ ਸੋਹਣੀ, ਤੁਹਾਡੇ ਚਿਹਰੇ ਦਾ ਨੂਰ ਕਿੰਨਾ ਸੋਹਣਾ ਹੈ, ਬਸ ਇਹਦੇ ਨਾਲ ਹੀ ਬੰਦਾ ਸੋਹਣਾ ਹੁੰਦਾ।
ਹੂੰ। ਚਲੋ, ਕੀਪ that smile on.